ਤਸਵੀਰਾਂ ਫਰੀਦਕੋਟ ਦੇ ਨੇੜਲੇ ਪਿੰਡ ਸਾਦਿਕ ਦੀਆਂ ਦਿਖਾਉਣ ਜਾ ਰਹੇ ਹਾਂ। ਸਾਦਿਕ ਦੇ ਵਿੱਚ ਇੱਕ ਨਵਾਂ ਮਾਮਲਾ ਸਾਹਮਣੇ ਆਇਆ। ਇਸ ਜਗ੍ਹਾ ਨੂੰ ਲੈ ਕੇ ਦੋ ਤਰ੍ਹਾਂ ਦੀ ਆਪਸ ਵਿੱਚ ਅ, ਬਹਿਸਬਾਜ਼ੀ ਨੂੰ ਲੈ ਕੇ ਝਗੜੇ ਨੂੰ ਲੈ ਕੇ ਇੱਕ ਨਵਾਂ ਮਾਮਲਾ ਨਵਾਂ ਮੋੜ ਸਾਹਮਣੇ ਆਇਆ। ਅ, ਦੋਵਾਂ ਧਿਰਾਂ ਨਾਲ ਕਰਦਿਆਂ ਗੱਲਬਾਤ, ਇਹ ਦੋਵਾਂ ਧਿਰਾਂ ਦੇ ਵਿੱਚ ਜਸਵਿੰਦਰ ਸਿੰਘ, ਜਿਸ ਦੇ ਇਹ ਜਗ੍ਹਾ ਦੇ ਵਿੱਚ ਜਿਹੜਾ ਮਕਾਨ ਬਣਿਆ ਹੋਇਆ, ਉਸ ਦੇ ਨਾਲ ਹੀ ਇਹ ਜਗ੍ਹਾ। ਹਾਂਜੀ, ਕੀ ਨਾਮ ਆ ਬਾਈ ਤੁਹਾਡਾ?
ਬਈ ਮੇਰਾ ਨਾਮ ਜਲੌਰ ਸਿੰਘ ਲਾਲੀ ਹੈ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਬਈ ਸਾਦਿਕ ਹੈ ਜੀ।
ਕੀ ਮਾਮਲਾ ਹੈ?
ਮਾਮਲਾ ਬਈ ਜਗ੍ਹਾ ਲਈ ਸੀ ਕਿਸੇ ਜ਼ਿਮੀਂਦਾਰ ਤੋਂ ਸਾਦਿਕ।
ਜੀ।
ਸਾਦਿਕ ਗੁਰੂ ਸਾਹਿਬ ਹਰਸਹਾਏ ਰੋਡ ਤੇ ਜੀ ਉਹ ਨਾ ਜ- ਜਸਵਿੰਦਰ ਬੁਢਲਾਡੇ ਵਾਲਾ ਵੱਜਦਾ ਜੀ
ਕੀ ਨਾਮ ਉਹਦਾ? ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਬਈ ਉਹ ਜਗ੍ਹਾ ਉਹ ਜਗ੍ਹਾ ਤੇ ਆਪਣਾ ਧੱਕੇਸ਼ਾਹੀ ਕਰਦੇ ਮੇਰੇ ਨਾਲ ਨਜਾਇਜ਼।
ਕਿਸ ਤਰ੍ਹਾਂ ਧੱਕੇ ਸੀ
ਧੱਕੇਸ਼ਾਹੀ ਉਸ ਜਗ੍ਹਾ ਤੇ ਮੇਰੇ ਕਬਜ਼ਾ ਕਰਨਾ ਚਾਹੁੰਦੇ ਆ ਜੀ। ਮੈਂ ਦਰਖਾਸਤਾਂ ਦਿੱਤੀਆਂ, ਮੇਰੀ ਕੋਈ ਸੁਣਵਾਈ ਨਹੀਂ ਗਰੀਬ ਦੀ ਜੀ
ਤੁਸੀਂ ਕਦੋਂ ਜਗ੍ਹਾ ਖਰੀਦੀ ਸੀ ਉਹਨਾਂ ਤੋਂ?
ਮੈਂ 7 2020 ਦੇ ਵਿੱਚ ਖਰੀਦ ਖਰੀਦੀ ਸੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਵੀ ਥਾਣੇ ਕਚਹਿਰੀਆਂ ਚੱਕਰ ਲਾਈ ਜਾਂਦੇ ਆ ਜੀ, ਸਾਨੂੰ ਇਨਸਾਫ ਨਹੀਂ
ਨਹੀਂ, ਹੁਣ ਕੀ ਕਹਿੰਦੇ ਆ ਉਹ?
ਹੁਣ ਤਾਂ ਵੀਰ ਜੀ ਉਹ ਦਰਅਸਲ ਧੱਕਾ ਹੀ ਧਮਕੀਆਂ ਦਿੰਦੇ ਆ ਜੀ ਬਸ। ਉਹ ਕਹਿੰਦੇ ਨਾ ਤੈਨੂੰ ਜਗ੍ਹਾ ਦੇਗੇ, ਨਾ ਤੈਨੂੰ ਪੈਸੇ ਦੇਗੇ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਇਨਸਾਫ ਹੀ ਅਸੀਂ ਤਾਂ ਨੇ ਸਾਡੀ ਜਗ੍ਹਾ ਮਿਲ ਜੇ ਜੀ।
ਕਿੰਨੀ ਜਗ੍ਹਾ ਸੀ ਉਹ?
ਤੇ 15 ਮਰਲੇ ਜਗ੍ਹਾ ਲਈ ਆਈ ਜੀ ਆਪਾਂ।
ਕਿੰਨਾ ਟਾਈਮ ਹੋ ਗਿਆ?
2020 ਦੇ ਵਿੱਚ ਲਈ ਆ 4 ਸਾਲ ਦੇ ਕਰੀਬ ਹੋ ਗਏ ਜੀ।
ਕੀ ਕਹਿ ਰਹੇ ਆ ਉਹ ਵਿਰੋਧੀ ਧਿਰ?
ਵਿਰੋਧੀ ਧਿਰ ਧਮਕੀਆਂ ਦਿੰਦੇ ਆ ਜੀ ਸਾਨੂੰ।
ਇਹਦੀ ਦਰਖਾਸਤ ਦਿੱਤੀ ਤੁ- ਤੁਹਾਡੀ ਕੋਈ?
ਹਾਂਜੀ, ਦਰਖਾਸਤਾਂ ਦਿੱਤੀਆਂ ਜੀ।
ਕਿੱਥੇ ਦਿੱਤੀ ਤੁਸੀਂ ਦਰਖਾਸਤ?
ਅਸੀਂ ਆਪਣਾ ਫਰੀਦਕੋਟ ਐਸਐਸਪੀ ਸਾਹਿਬ ਦੀ, ਫਰੀਦਕੋਟ ਐਸਐਸਪੀ ਸਾਹਿਬ ਦੀ ਦਰਖਾਸਤਾਂ ਦਿੱਤੀਆਂ ਜੀ। ਆਹ ਵੀ ਜੀ ਇੱਕ ਇੱਕ ਮੀਟਰ ਚੋਰੀ ਦੀ ਦਿੱਤੀ ਹੈ ਸਾਦਿਕ ਥਾਣਾ ਜੀ, ਪਰ ਸਾਨੂੰ ਇਨਸਾਫ ਨਹੀਂ ਜੀ ਕੋਈ ਵੀ ਮਿਲਿਆ।
ਠੀਕ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ ਸਾਡੇ ਨਾਲ ਨਜਾਇਜ਼ ਧੱਕਾ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਅਸੀਂ ਤਾਂ ਮੰਗ ਵੀਰੇ ਇਹ ਕਰਦੇ ਆ ਕਿ ਸਾਨੂੰ ਨਾ ਅਸੀਂ ਥਾਣੇ ਸਾਦਿਕ 'ਚ ਵੀ ਬਹੁਤ ਦਰਖਾਸਤਾਂ ਦਿੱਤੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਕੌਰ ਹੈ ਜੀ।
ਹਾਂਜੀ, ਕੀ ਮਾਮਲਾ ਹੈ?
ਮਾਮਲਾ ਵੀਰ ਜੀ ਇਹ ਹੈ ਵੀ ਅਸੀਂ ਜਗ੍ਹਾ ਲਈ ਸੀਗੀ ਤੇ ਉਹਦੇ ਵਿੱਚ ਸਾਡੇ ਨਾਲ ਇਹਨਾਂ ਨੇ ਠੱਗੀ ਮਾਰ ਲਈ ਹੈ, ਸਾਡੇ ਨਾਲ ਧੱਕਾ ਕਰ ਰਹੇ ਆ।
ਜੀ।
ਅਸੀਂ ਐਸਸੀ ਕਾਸਟ ਹੋਣ ਕਰਕੇ ਸਾਡੇ ਨਾਲ ਜ਼ਿਆਦਾ ਧੱਕਾ ਹੋ ਰਿਹਾ।
ਅੱਛਾ ਜੀ।
ਅਸੀਂ ਇਹ ਵੀਰ ਜੀ ਹੁਣ ਅਸੀਂ ਤੇ ਇਨਸਾਫ ਦੀ ਮੰਗ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਸਾਨੂੰ ਸ਼ਰੇਆਮ ਧਮ- ਧਮਕੀਆਂ ਵੀ ਦਿੰਦੇ ਆ। ਅਸੀਂ ਬਹੁਤ ਵੀ ਯਾਨੀ ਕਿ ਫਰੀਦਕੋਟ ਐਸਐਸਪੀ ਦੇ ਸਾਹਿਬ ਨੂੰ ਵੀ ਦਰਖਾਸਤਾਂ ਦਿੱਤੀਆਂ, ਸਾਦਿਕ ਵੀ ਦਿੱਤੀਆਂ ਐਸਐਚਓ ਨੂੰ, ਪਰ ਸਾਡੀ ਕੋਈ ਕਿਤੇ ਸੁਣਵਾਈ ਨਹੀਂ ਹੋਈ ਗੀ। ਪਰ ਸਾਨੂੰ ਹੁਣ ਇਹ ਸਾਨੂੰ ਡਰ ਲੱਗਿਆ ਰਹਿੰਦਾ ਨਾ ਕਿ ਇਹਨਾਂ ਇਹਨਾਂ ਦੇ ਵੀ ਹੁਣ ਐਡੀ ਸਿਰ ਤੇ ਐਡੀ ਬੜੀ ਟੈਨਸ਼ਨ ਆ, ਜੇ ਰੱਬ ਨਾ ਕਰੇ ਕੋਈ ਗੱਲਬਾਤ ਬਣ ਗਈ, ਸਾਡੇ ਚਾਰ ਮੈਂਬਰ ਚ ਕਿਸੇ ਨੂੰ ਵੀ ਕੋਈ ਹਿਮਕੀ ਹੋਊਗੀ, ਜ਼ਿੰਮੇਵਾਰ ਇਹ ਹੋਣਗੇ ਜਾਂ ਪੁਲਿਸ ਪ੍ਰਸ਼ਾਸਨ ਹੋਊਗਾ ਜਿਨ੍ਹਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਜਦੋਂ ਕੀ ਲੱਗਦਾ ਜਦੋਂ ਜਗ੍ਹਾ ਖਰੀਦੀ ਸੀ ਉਸ ਤੋਂ ਬਾਅਦ ਵਿੱਚ ਕੀ ਕਾਰਨ ਕੀ ਸੀ ਇਹਦੇ ਵਿੱਚ?
ਕਾਰਨ ਵੀਰ ਜੀ ਪਹਿਲਾਂ ਇਹਨਾਂ ਯਾਨੀ ਕਿ ਵਧੀਆ ਸੀਗੇ ਵੀ ਅ ਮੈਂ ਅਸੀਂ ਪਹਿਲਾਂ ਚੱਲ ਸਹੀ ਸੀਗੇ, ਇਹਨਾਂ ਦਾ ਆਪਸ ਵਿੱਚ ਭਰਾਵਾਂ ਵਾਂਗੂ ਰਹਿੰਦੇ ਸੀਗੇ। ਬਾਹਰ ਵਿੱਚ ਜਿਵੇਂ ਕਿ ਕੋਈ ਲੋਕ ਜਿਵੇਂ ਕੋਈ ਉਂਗਲ ਲਾ ਦਿੰਦਾ ਵੀ ਤੁਸੀਂ ਚਮਿਆਰਾਂ ਨੂੰ ਘਰ ਵਿੱਚ ਜਗ੍ਹਾ ਦੇਤੀ ਐਸੀ ਕਾਟ ਹੋਣ ਦੇ ਕਰਕੇ ਵੀ ਤੁਸੀਂ ਹੁਣ ਇਹਨਾਂ ਨੂੰ ਘਰੇ ਰੱਖੋਗੇ, ਉਹ ਕਹਿੰਦੇ ਸਾਡੀ ਸ਼ਾਨ 'ਚ ਫਰਕ ਪੈਂਦਾ, ਅਸੀਂ ਹੁਣ ਇਹਨਾਂ ਨੂੰ ਘਰ ਵਿੱਚ ਜਗ੍ਹਾ ਨਹੀਂ ਦੇ ਸਕਦੇ। ਇਸ ਵਕਤ ਨਾ ਤਾਂ ਸਾਨੂੰ ਆਪਦੇ ਘਰ 'ਚ ਜਗ੍ਹਾ ਦੇ ਰਹੇ ਆ, ਨਾ ਸਾਨੂੰ ਉਹਨਾਂ ਨੇ ਵਾਪਸੀ ਦੇ ਪੈਸੇ ਦੇ ਰਹੇ ਵੀ ਤੁਹਾਨੂੰ ਵਾਪਸ ਜਗ੍ਹਾ ਕਰਾਂਗੇ, ਨਾ ਸਾਨੂੰ ਪੈਸੇ ਵੀ, ਸਾਨੂੰ ਕੁਝ ਵੀ ਨਹੀਂ ਇਸ ਵਕਤ ਦੇ ਰਹੇ।
ਜਗ੍ਹਾ ਖਰੀਦਣ ਤੋਂ ਬਾਅਦ ਕਿੰਨਾ ਟਾਈਮ ਤੁਹਾਡਾ ਕਬਜ਼ਾ ਰਿਹਾ ਜਾਂ ਉਸ ਤੋਂ ਬਾਅਦ ਵਿੱਚ ਅਹ, ਕਦੋਂ ਤੱਕ ਉਹਨਾਂ ਦਾ ਜਿਹੜਾ ਕਬਜ਼ਾ ਹੋਇਆ?
ਸਾਡਾ ਹੁਣ ਤੱਕ ਹੀ ਕਬਜ਼ਾ ਰਿਹਾ ਜੀ ਠੀਕ ਆ ਨਾ।
ਸ- ਹੁਣ ਤੱਕ ਸਾਡਾ ਕਬਜ਼ਾ ਰਿਹਾ ਨਾ।
ਹਾਂਜੀ, ਹੁਣ ਉਹ ਦੀ ਇੱਕ ਦੀਪ ਸਿੰਘ ਦਾ ਜੀ, ਗਮਦੂਰ ਸਿੰਘ ਕਾਲਾ ਜੀ, ਉਹਦੀ ਸ਼ਹਿ ਤੇ ਜੀ ਉਹ ਧੱਕਾ ਸਾਡੀ ਜਗ੍ਹਾ ਤੇ ਧੱਕੇ ਨਾਲ ਕਬਜ਼ਾ ਕਰਦੇ ਆ।
ਠੀਕ ਹੈ ਜੀ। ਕਦੋਂ ਹੋਇਆ, ਕਦੋਂ ਕਬਜ਼ਾ ਕੀਤਾ ਉਹਨਾਂ ਨੇ?
ਕਬਜ਼ਾ ਕਰਦੇ ਆ ਜੀ, ਕਬਜ਼ਾ ਕੀਤਾ ਨਹੀਂ ਗਾ। ਹਾਂ।
ਅੱਛਾ ਨਹੀਂ ਕਬਜ਼ੇ ਦੇ ਕੀ ਉਹਨਾਂ ਨੇ ਕੀ ਕੁਛ ਕੀਤਾ ਜਗ੍ਹਾ ਦੇ ਵਿੱਚ ਜਾਂ ਕਿਵੇਂ?
ਜਗ੍ਹਾ ਤਾਂ ਉੱਥੇ ਸਫੈ ਸਫੈਦ ਜਗ੍ਹਾ ਲਈ ਹੈ ਜੀ ਹਾਂਜੀ, ਉਹਦੇ ਵਿੱਚ ਇੱਕ ਮਕਾਨ ਸੀਗਾ ਛੋਟਾ ਜਿਹਾ, ਠੀਕ ਆ, ਉਹਦੇ ਵਿੱਚ ਮੈਟਾਂ ਰੱਖ ਲਈਆਂ।
ਜੀ। ਜੀ।
ਹਾਂਜੀ, ਉਹ ਚ ਮੈਟਾਂ ਰੱਖ ਲਿਆ ਉਹ ਜਗ੍ਹਾ 'ਚ।
ਹਾਂਜੀ।
ਉਹ ਜਗ੍ਹਾ 'ਚ ਨਾ ਕਿ ਕਬਜ਼ਾ ਸਾਡਾ ਸੀ ਵੀਰ ਜੀ ਉੱਥੇ ਨਾ, ਉਹ ਜਗ੍ਹਾ 'ਚ ਅਸੀਂ ਇੱਟਾਂ ਰੱਖੀਆਂ।
ਜੀ।
ਨਲਕਾ ਸਾਡਾ ਲੱਗਿਆ, ਮੀਟਰ ਮੇਰੀ ਵਾਈਫ ਦੇ ਨਾਂ ਤੇ ਲੱਗਿਆ ਜੀ ਪਰ ਉਹ ਇਹ ਮੀਟਰ ਨਲਕਾ ਇਹ ਵਿਰੋਧੀ ਧਿਰ ਨੇ ਪੱਟਤਾ ਜਾਂ ਉਹ ਆਪਦਾ ਕਬਜ਼ਾ ਸ਼ੋਅ ਕਰਨਾ ਚਾਹੁੰਦੇ ਆ ਜੀ ਉਸ।
ਜੀ। ਜੀ।
ਹਾਂਜੀ।
ਤੇ ਜਿਹੜੇ ਤੁਸੀਂ ਜਗ੍ਹਾ ਖਰੀਦੀ ਸੀ ਉਹਦੀ ਪੇਮੈਂਟ ਕਿੰਨੀ ਵਾਪਸ ਆ ਜਾਂ ਕੀ ਕਾਗਜ਼ਾਤ ਆ ਤੁਹਾਡੇ ਕੋਲੇ ਉਸ ਸੰਬੰਧੀ?
ਵੀਰ ਜੀ, ਸਾਡੇ ਕੋਲੇ 13 ਲੱਖ ਦਾ ਕਰਾਰਨਾਮਾ ਸਾਡੇ ਨਾਲ ਸਾਡਾ ਹੋਇਆ ਜੀ। 13 ਲੱਖ ਦਾ ਕਰਾਰਨਾਮਾ ਮੇਰੇ ਕੋਲੇ ਆਵੇ, ਕਰਾਰਨਾਮਾ ਹੋਇਆ ਜੀ ਉਹਨਾਂ ਦਾ, ਉਹਦੀ ਫੋਟੋ ਲੱਗੀ ਆ।
ਜੀ।
ਹਾਂਜੀ, ਆਹ ਆ ਫੋਟੋ ਲੱਗੀ ਆ। ਸਾਡਾ 13 ਲੱਖ ਦਾ ਸੌਦਾ ਹੋਇਆ, 10 ਲੱਖ ਪੇਮੈਂਟ ਮੈਂ ਉਹਨਾਂ ਨੂੰ ਕਰਾਰਨਾਮੇ ਦੇ ਦਿੱਤੀ ਦਿੱਤੀ ਹੈ ਜੀ। 3 ਲੱਖ ਰੁਪਿਆ ਪੇਮੈਂਟ ਮੈਂ ਰਜਿਸਟਰੀ ਕਰਾ ਕੇ ਦਿੱਤੀ ਹੈ ਜੀ। ਰਜਿਸਟਰੀ ਸਾਡੀ ਘੱਟ ਰੇਟ ਤੇ ਹੋਈ ਆ, ਮਤਲਬ ਸਰਕਾਰੀ ਰੇਟ ਤੇ।
ਜੀ।
ਹਾਂਜੀ।
ਜੀ
ਇਹ ਵੀਰ ਜੀ ਸਾਡੇ ਪ੍ਰੂਫ ਆ ਜੀ ਇਸ ਜਗ੍ਹਾ ਦੇ। ਉਸ ਜਗ੍ਹਾ ਦੇ ਸਾਡੇ ਕੋਲੇ ਪਹਿਲਾਂ ਸਾਡਾ ਉਹਦਾ ਨੂੰ ਬੰਦਾ ਕਰਾਰਨਾਮਾ ਹੋਇਆ ਜੀ ਹਾਂਜੀ, ਆ ਕਰਾਰਨਾਮਾ ਹੋਇਆ ਜੀ ਅਵੇ ਉਦੋਂ ਮੈਂ ਕੋਲੇ ਪਹਿਲਾਂ ਸਾਡਾ ਉਹਦਾ ਨੂੰ ਬੰਦਾ ਕਰਾਰਨਾਮਾ ਹੋਇਆ ਜੀ ਹਾਂਜੀ, ਆ ਕਰਾਰਨਾਮਾ ਹੋਇਆ ਜੀ ਅਵੇ ਉਦੋਂ ਮਗਰੋਂ ਸਾਡੀ ਰਜਿਸਟਰੀ ਹੋਈ ਹੈ ਜੀ।
ਜੀ। ਜੀ। ਜੀ।
ਆਹ ਸਾਡੇ ਕੋਲ ਆਹ ਫੋਟੋਆਂ ਲੱਗੀਆਂ, ਆਹ ਸਾਡੀ ਰਜਿਸਟਰੀ ਆ ਜੀ ਆਹ ਵੀ।
ਜੀ।
ਹਾਂਜੀ, ਆਹ ਤੇ ਆਹ ਸਾਡੀ ਜਮ੍ਹਾਂਬੰਦੀ ਆ ਜੀ, ਠੀਕ ਹੈ ਨਾ। ਆਹ ਵੇਖ ਲਓ, ਜਲੌਰ ਸਿੰਘ, ਜਗਰਾਜ ਸਿੰਘ ਪੁੱਤਰ ਚਰਨ ਸਿੰਘ ਜੀ ਸਾਦਿਕ।
ਸਾਡੇ ਕੋਲ ਸਾਰੇ ਸਾਰੇ ਪ੍ਰੂਫ ਹੋਣ ਬਾਵਜੂਦ ਵੀ ਅਸੀਂ ਧੱਕੇ ਖਾਂਦੇ ਫਿਰਦੇ ਕੋਰਟ ਕਚਹਿਰੀਆਂ ਵਿੱਚ ਸਾਨੂੰ ਕੋਈ
ਸਾਡੇ ਕੋਲੇ ਸਾਰੇ ਪ੍ਰੂਫ ਹੁੰਦੇ ਆ ਹੋਣ ਦੇ ਬਾਅਦ ਹੀ ਉਹ ਵੀ ਅਸੀਂ ਧੱਕੇ ਖਾਈ ਖਾਈ ਜਾਂਦੇ ਆ ਜੀ ਕੋਰਟ ਕਚਹਿਰੀਆਂ
ਕੀ ਵਜ੍ਹਾ ਕੀ ਹੈ, ਕੀ ਕਾਰਨ ਕਿਉਂ ਨਹੀਂ ਤੁਹਾਡੀ ਸੁਣਵਾਈ ਹੋ ਰਹੀ?
ਇਨਸਾਫ।
ਬਾਈ ਜੀ, ਉਹ ਇੱਕ ਪੈਸੇ ਵਾਲੇ ਧਨਾੜ ਬੰਦੇ ਆ ਜੀ, ਉਹ ਇਸ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ। ਜਿੱਥੇ ਹੁਣ ਅਸੀਂ ਫਰੀਦਕੋਟ ਐਸ ਆਪਣਾ ਡੀਐਸਪੀ ਬੂਟਾ ਸਿੰਘ ਦੇ ਰੇ- ਨੂੰ ਆਪਣਾ ਦਰਖਾਸਤ ਦਿੱਤੀ, ਮਤਲਬ ਐਸਐਸਪੀ ਨੇ ਬੂਟਾ ਸਿੰਘ ਨੂੰ ਮਾਰ ਕਰਤੀ, ਬੂਟਾ ਸਿੰਘ ਦੇ ਲੀਡਰ ਨੇ ਉਹ ਰੀਡਰ ਨੇ ਸਾ- ਸਾਡੀ ਰਿਪੋਰਟ ਸਾਡੇ ਖਿਲਾਫ ਹੀ ਬਣਾ ਕੇ ਭੇਜਤੀ ਜੀ। ਸਿਰਫ ਪੈਸਿਆਂ ਦੀ ਮੰਗ ਕਰਦਾ ਸੀ, ਅਸੀਂ ਦਿੱਤੇ ਨਹੀਂ ਜੀ।
ਬਾਕੀ ਉਹਨਾਂ ਹੀ ਸਪੋਰਟ ਆ ਕੁਛ ਉਹਨਾਂ ਹੀ
ਉਹਨਾਂ ਨੇ ਦੇ ਕੇ ਸਾਡੇ ਖਿਲਾਫ ਰਿਪੋਰਟ ਬਣਾ
ਬਾਕੀ ਹੋਰ
ਆਹ ਬੰਦੇ ਆ ਜੀ, ਆਹ ਜਿਹੜੀ ਮੈਂ ਫੋਟੋ ਨੂੰ ਫੋਟੋ ਦਿਖਾਈ ਆ ਨਹੀਂ, ਇਹ ਬੰਦੇ ਆ ਜੀ ਮੇਰੀ ਜਿਹੜੀ ਜ- ਜਗ੍ਹਾ ਤੇ ਕਬਜ਼ਾ ਕਰਦੇ ਆ ਜੀ। ਇਹ ਚਾਰ ਇੱਕ ਤਾਂ ਇਹ ਦੀਪ ਸਿੰਘ ਗੱਲ ਦਾ ਜੀ, ਆਹ ਤਿੰਨੇ ਇਹ ਆਪਸ ਵਿੱਚ ਚਾਚੇ ਤਾਏ ਦਾ ਆਪਣਾ ਪੁੱਤ ਹੈ ਜੀ ਇਹ।
ਇਹ ਬੰਦੇ ਕਿੱਥੋਂ ਦੇ ਆ? ਜੀ। ਜੀ।
ਹਾਂਜੀ, ਆਹ ਜਿਹੜਾ ਬੰਦਾ ਦੀਪ ਸਿੰਘ ਗੱਲ ਦਾ ਜੀ, ਇਹਦੀ ਸ਼ਹਿ ਤੇ ਜੀ।
ਇਹ ਵੀ ਸ਼ਾਇਦ ਕਰੀ ਜਾਂਦੇ ਆ।
ਬਈ ਜੀ, ਜਿਹੜੇ ਇਸ ਮਾਮਲੇ ਸੰਬੰਧੀ ਤੁਹਾਡੇ ਕੋਲੇ ਕੋਈ ਸਬੂਤ ਵਗੈਰਾ ਹੈਗੇ ਜੀ?
ਹਾਂਜੀ, ਹੈਗਾ ਵੀਰ ਜੀ ਸਾਡੇ ਕੋਲ ਸਬੂਤ ਮੇ- ਮੇਰੇ ਕੋਲ ਰਿਕਾਰਡਿੰਗ ਆ ਵੀਰ ਜੀ।
ਕੀ ਸਬੂਤ ਹੈਗਾ ਤੁਹਾਡੇ ਕੋਲੇ?
ਹਾਂਜੀ ਉਹਦੇ ਚ ਜਿਹਤੋਂ ਤੋਂ ਮੈਂ ਜਗ੍ਹਾ ਲਈ ਆ ਜੀ, ਉਹ ਚ ਉਹ ਆਪ ਮੰਨ ਰਿਹਾ ਜੀ, ਉਹ ਗੱਲ ਨੌਜਵਾਨ ਭਾਰਤ ਸਭਾ ਦੇ ਆਗੂ ਨੌ ਨਿਹਾਲਾ ਹੋ ਰਹੀ ਹੈ ਜੀ ਫੋਨ ਤੇ।
ਅੱਛਾ ਉਹਦੇ ਚ ਕੀ ਕਹਿ ਰਿਹਾ ਹੈ? ਕੌਣ ਮੰਨ ਰਿਹਾ ਹੈ ਇਹਦੇ ਵਿੱਚ?
ਉਹ ਜਸਵਿੰਦਰ ਸਿੰਘ ਜੀ ਆਪ ਜੀ, ਜਿਸ ਬੰਦੇ ਤੋਂ ਮੈਂ ਜਗ੍ਹਾ ਲਈ 15 ਮਰਲੇ ਜੀ, ਉਹ ਚ ਉਹ ਆਪ ਕਹਿ ਰਿਹਾ ਜੀ ਜਲੌਰ ਸਿੰਘ ਨੇ ਲਾਲੀ ਨੇ ਇੱਟਾਂ ਰੱਖ ਲਈਆਂ ਜੀ, ਇਹਨੂੰ ਅਸੀਂ ਆਖਿਆ ਜੀ ਇੱਟਾਂ ਚੱਕ ਲਾ ਤੇ ਅਸੀਂ ਤੈਨੂੰ 3 ਲੱਖ ਪੇਮੈਂਟ ਹੁਣ ਦੇ ਦਿੰਦੇ ਹਾਂ, ਬਾਕੀ ਝੋ- ਝੋਨਾ ਵੱਢ ਕੇ ਦੇ ਦੇਣੇ ਆ ਜੀ।
ਵੀ ਵਾਪਸੀ ਦੀ ਗੱਲ।
ਵਾਪਸੀ ਦੀ ਗੱਲ ਉਹ 'ਚ ਕਰੀ ਜਾਂਦਾ ਜੀ।
ਹਾਂਜੀ ਬਾਈ ਜੀ ਕੀ ਨਾਮ ਆ ਤੁਹਾਡਾ
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਅਹ ਕੀ ਮਾਮਲਾ ਜੀ ਇਹ ਸਾਰਾ
ਪਹਿਲਾਂ ਤਾਂ ਜੀ ਪੰਜਾਬੀ ਵਿਰਸਾ ਨਿਊਜ਼ ਵਾਲਾ ਤੁਹਾਡਾ ਸਾਡੇ ਘਰੇ ਪੱਖ ਜਾਣਨ ਤੇ ਬਹੁਤ ਬਹੁਤ ਧੰਨਵਾਦ। ਮੇਰਾ ਜਲੌਰ ਸਿੰਘ ਨਾਲ ਜੀ ਕੁਝ ਸਾਲ ਪਹਿਲਾਂ ਵਪਾਰ ਸਾਂਝਾ ਸੀ ਮੱਝਾਂ ਗਾਵਾਂ ਦਾ, ਤੇ ਚੱਲਦਾ ਗਿਆ, ਸਾਨੂੰ ਉਹਦੇ ਚ ਕੁਝ ਘਾਟਾ ਪੈ ਗਿਆ, ਕੁਛ ਸਾਡੇ ਜਾਨਵਰ ਮਰ ਗਏ। ਤੇ ਜਲੌਰ ਸਿੰਘ ਮੈਨੂੰ ਕਹਿਣ ਲੱਗਿਆ ਮੇਰੀ ਕਿਸੇ ਬੈਂਕ ਮੈਨੇਜਰ ਨਾਲ ਗੱਲ ਹੈਗੀ ਹੈ, ਮੇਰੇ ਨਾਲ ਤੂੰ ਥੋੜੀ ਜਿਹੀ ਨਾ ਜਗ੍ਹਾ ਨਾ ਕਰਾ ਦੇ ਤੇ ਮੈਂ ਸਬਸਿਡੀ ਵਾਲਾ ਐਸਸੀ ਕੋਟੇ ਚੋਂ ਲੋਨ ਲੈ ਲੂੰਗਾ ਤੇ ਆਪਾਂ ਉਦੋਂ ਬਾਅਦ ਲੋਨ ਤਾਰ ਕੇ ਮੈਂ ਤੇਰੇ ਨਾਲ ਰਜਿਸਟਰੀ ਵਾਪਸ ਕਰਾ ਦੂੰਗਾ।
ਜੀ
ਪਰ ਉਹ ਬੰਦਾ ਮੇਰੇ ਨਾਲ ਕਰ ਅੰਦਰੋਂ ਧੋਖਾ ਰਿਹਾ ਸੀ ਵੀ ਜਿਹੜਾ ਘਾਟਾ ਪਿਆ ਮੈਂ ਥਾਂ 'ਚ ਕੱਟ ਲੂੰ। ਫਿਰ ਉਹਨੇ ਮੇਰੇ ਤੋਂ ਰਜਿਸਟਰੀ ਕਰਾ ਲਈ ਜੀ 20 7 14 ਨੂੰ ਜੀ। ਤੇ ਅੱਜ ਤੋਂ 4 ਸਾਲ ਹੋ ਗਏ। ਜੇ ਉਹਨੇ ਰਜਿਸਟਰੀ ਉਹ ਮੈਥੋਂ ਮੁੱਲ ਲਿਆ ਹੁੰਦਾ ਤਾਂ ਅੱਜ ਤੱਕ ਉਹ ਬੰਦਾ ਬੋਲਦਾ ਬੋਲਿਆ ਅੱਜ 6 ਮਹੀਨੇ ਪਹਿਲਾਂ ਬੋਲਿਆ ਨਹੀਂ, 3.5 ਸਾਲ ਉਹ ਕਬਜ਼ਾ ਲੈਂਦਾ ਮੈਥੋਂ ਬੋਲਿਆ ਨਹੀਂ। ਕਬਜ਼ਾ ਮੇਰਾ ਨਾ ਹੀ ਇੱਥੇ ਕੋਈ ਪਲਾਟ ਹੈਗਾ ਜੀ। ਤੇ ਉਸ ਤੋਂ ਬਾਅਦ ਉਹ ਲਾਲਚ 'ਚ ਆ ਗਿਆ, ਜਗ੍ਹਾ ਮਹਿੰਗੀ, ਘੱਟੋ ਘੱਟ 1.5 ਲੱਖ ਦਾ ਮਰਲਾ ਜੀ। ਉਹਨੇ ਮੈਨੂੰ ਲਿਆ 2 ਲੱਖ ਤੇ 2500 ਦਾ ਚੈੱਕ ਦਿੱਤਾ ਸੀ, ਉਹ ਵੀ ਖਾਲੀ ਚੈੱਕ ਸੀਗਾ, ਮੈਂ ਵਾਪਸ ਕਰਤਾ। ਮੇਰੇ ਖਾਤੇ 'ਚ ਅੱਜ ਤੱਕ ਕੋਈ ਪੈਸਾ ਨਹੀਂ ਆਇਆ। ਉਸ ਤੋਂ ਬਾਅਦ ਅਦਾਲਤ 'ਚ ਕੇਸ ਚੱਲਦਾ ਜੀ, ਇੱਕ ਅਦਾਲਤ ਤੋਂ ਮੈਂ ਜਿੱਤ ਗਿਆ ਤੇ ਉਸ ਤੋਂ ਗਾਂਹ ਉਹਨੇ ਅਗਲੀ ਅਦਾਲਤ 'ਚ ਫਿਰ ਸੈਸ਼ਨ ਕੋਰਟ 'ਚ ਕੀਤਾ ਹੋਇਆ।
ਜੀ ਕਿੰਨਾ ਟਾਈਮ ਹੋ ਗਿਆ ਜੀ ਇਸ ਮਾਮਲੇ ਨੂੰ
ਇਹਨੂੰ ਅਹ, ਅਦਾਲਤ 'ਚ ਚੱਲਦੇ ਨੂੰ ਤਾਂ ਜੀ 11 ਮਹੀਨੇ ਹੋ ਗਏ, ਪਰ ਰਜਿਸਟਰੀ 20 7 14 14 ਸੱਤ ਹੋਈ ਹੈ, 2020 ਚ ਹੋਈ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ
ਮੰਗ ਮੈਂ ਤਾਂ ਇਹੀ ਅਦਾਲਤ 'ਚ ਜਿਵੇਂ ਚੱਲਦਾ ਮੇਰੇ ਨਾਲ ਸਟੇ ਵਗੈਰਾ ਟੁੱਟ ਗਿਆ, ਇਸੇ ਤਰ੍ਹਾਂ ਅਦਾਲਤ 'ਚ ਅਸੀਂ ਤਾਂ ਪਾਇਆ ਹੋਇਆ ਵੀ ਇਹਦੀ ਰਜਿਸਟਰੀ ਟੁੱਟ ਕੇ ਮੇਰੇ ਹੱਕ 'ਚ ਹੋਣੀ ਚਾਹੀਦੀ ਹੈ।
ਨਾਮ ਹੈ ਵੀਰੇ ਤੁਹਾਡਾ
ਮੇਰਾ ਨਾਮ ਪ੍ਰਦੀਪ ਕੁਮਾਰ ਜੀ।
ਅੱਛਾ, ਇਹ ਇੱਕ ਚੈੱਕ ਦਾ ਮਾਮਲਾ ਸਾਹਮਣੇ ਆਇਆ ਸੀ, ਉਹ ਕੀ ਮਾਮਲਾ ਹੈ?
ਸਰ, ਮੈਂ ਚੈੱਕ ਦਿੱਤਾ ਸੀ ਜੀ ਜਲੌਰ ਸਿੰਘ ਨੂੰ ਤੇ ਪੈਸੇ ਲਏ ਸੀ ਪੈਂਤੀ ਹਜ਼ਾਰ ਰੁਪਏ ਜੀ ਉਹਨੂੰ ਮੈਂ ਪੰਜ ਪੰਜ ਸੌ ਕਰਕੇ ਮੋੜੀ ਗਿਆ ਜੀ।
ਜੀ
ਤੇ ਉਹਨੂੰ ਮੋੜੀ ਗਿਆ ਜੀ, ਉਹਨੇ ਵਾ ਮੇਰੇ ਚੈੱਕ ਨਹੀਂ ਵਾਪਸ ਕੀਤੇ ਜੀ ਮੁੜ ਕੇ ਜੀ। ਉਹ ਮੇਰਾ ਚੈੱਕ ਜੀ ਆਪਦੇ ਸਾਡੇ ਤੋਂ ਲਵਾ ਤਾ ਜੀ।
ਅੱਛਾ, ਕਿੰਨੇ ਪੈਸੇ ਸੀ ਉਹ?
35000 ਰੁਪਇਆ ਲਿਆ ਸੀ ਜੀ ਤੇ ਮੇਰੇ ਤੋਂ ਤਾਂ ਲੈ ਗਿਆ ਜੀ ਲੱਖ ਸਵਾ ਲੱਖ ਹੋਣੀ ਜੀ।
ਅੱਛਾ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ ਸੀ ਤੁਹਾਨੂੰ?
ਹਾਂਜੀ ਮੈਂ ਚੈੱਕ ਮੰਗੇ ਸੀ ਜੀ, ਮੈਂ ਦੇ ਦੂੰਗਾ ਦੇ ਦੂੰਗਾ ਜੀ ਕਰਕੇ ਮੁੜ ਕੇ ਮੈਂ ਜਾਂਦਾ ਰਿਹਾ ਜੀ ਜ- ਜਸਵਿੰਦਰ ਬਰਾੜੇ ਵਾਲਾ ਜੀ, ਉਹਨਾਂ ਨਾਲ ਜੀ ਤੇ ਇਸ- ਇਹਦੀ ਰੰਜਿਸ਼ ਜੀ ਮੇਰੇ ਚੈੱਕ ਲਾ ਤਾ ਜੀ ਹਾਂ ਸਾਡੇ
ਜਿਹੜੇ ਤੁਸੀਂ 5-500 ਕਰਕੇ ਦਿੱਤੇ ਆ, ਉਹਦਾ ਤੁਹਾਡੇ ਕੋਲ ਕੋਈ ਸਬੂਤ ਹੈਗਾ?
ਨਹੀਂ ਜੀ ਆਪਣੇ ਕੋਲ।
ਅੱਛਾ, ਉਹ ਕਿਹਦੇ ਥਰੂ ਦਿੱਤੇ ਕਿ ਸਿੱਧੇ ਜਾ ਕੇ ਦੇ ਗਏ
ਸਿੱਧੇ ਲੈਂਦਾ ਰਿਹਾ ਜੀ ਹਾਂ, ਬਾਈ ਹੈਂਡ ਲੈਂਦਾ ਰਿਹਾ ਜੀ।
ਹੁਣ ਕੀ ਕਹਿ ਰਿਹਾ ਉਹ ਫਿਰ?
ਹੁਣ ਜੀ ਚੈੱਕ ਲਾਇਆ ਜੀ ਆਪਦੇ ਸਾਧੂ ਤੋਂ।
ਅੱਛਾ।
ਹਾਂਜੀ, ਤਿੰਨ ਲੱਖ ਦਸ ਹਜ਼ਾਰ ਦਾ ਜੀ।
ਅੱਛਾ, ਹੁਣ ਉਹ ਦੇਣ ਨੂੰ ਕੋਈ ਹਾਮੀ ਭਰ ਰਿਹਾ ਜਾਂ ਕੀ ਕਹਿ ਰਿਹਾ?
ਨਹੀਂ ਜੀ, ਉਹ ਤਾਂ ਚੈੱਕ ਲੱਗਿਆ ਜੀ, ਚੈੱਕ ਚੈੱਕ ਦੇ ਕੇਸ ਹੀ ਕਰਨਾ ਪਿਆ ਜੀ। ਤੇ ਕਰ ਮੈਂ ਇਹੀ ਮੰਗਦਾ ਜੀ ਮੇਰੇ ਚੈੱਕ ਵਾਪਸ ਹੋਣ, ਮੈਂ ਤਾਂ ਕੇਸ ਨਾ ਹੋਵੇ ਜੀ।
ਕੀ ਮੰਗ ਕਰਦੇ ਆ?
ਸਾਰਿਆਂ ਨਾਲ ਫਰਾਡ ਇਹੀ ਕਰਦਾ ਜੀ, ਸਾਰੇ ਬ- ਇਹ ਘੱਟੋ ਘੱਟ ਸੱਤ ਅੱਠ ਬੰਦੇ ਜੀ ਜਿਨ੍ਹਾਂ ਨਾਲ ਇਹਨੇ ਇਹੀ ਫਰਾਡ ਕਰ ਚੁੱਕਿਆ ਜੀ।
ਕਿਸ ਤਰ੍ਹਾਂ ਦੇ ਫਰਾਡ ਕਰਦਾ ਹੈ?
ਇਹੀ ਚੈੱਕ ਲੈ ਲੈਂਦਾ ਅਗਲੇ ਤੋਂ ਤੇ ਪੈਸੇ ਦੇ ਦਿੰਦਾ, ਪੈਸੇ ਮਤਲਬ ਮੋੜ।
ਬਾਤ ਦੀ ਉਹ ਕੀ ਮਾਮਲਾ ਸੀ ਜੀ ਉਹ
ਉਹ ਮਾਮਲਾ ਸਰ ਪੈਸਿਆਂ ਵਾਲੇ ਸੀ, ਪਰ ਉਹ ਕੱਟ ਵੱਢ ਕੇ ਪਾਈ ਇਹਨਾਂ ਨੇ, ਸਾਰੀ ਨਹੀਂ ਪਾਈ।
ਅੱਛਾ ਅੱਛਾ।
ਬਹੁਤ ਸ਼ਾਰਟ ਕੇ ਪਾਤੀ, ਉਹ ਸਾਰੀ ਨਹੀਂ ਪਾਈ ਇਹਨਾਂ ਨੇ। ਤੇ ਨੌ ਨਿਹਾਲ ਹੋਈ ਖਰਾਬ ਕਰਦੇ ਜੀ।
ਅੱਛਾ ਅੱਛਾ। ਅੱਛਾ।
ਹੈਲੋ
ਹੈਲੋ
ਬਾਈ ਜਸਵਿੰਦਰ ਸਿੰਘ ਜੀ ਸਾਦਿਕ ਤੋਂ ਜੀ।
ਹਾਂਜੀ ਹਾਂਜੀ।
ਬਾਈ ਜੀ ਮੈਂ ਨੌਨਿਹਾਲ ਸਿੰਘ ਬੋਲਦਾ ਜੀ ਨੌਜਵਾਨ ਭਾਰਤ ਸਭਾ ਜਥੇਬੰਦੀ ਤੋਂ ਦੀਪ ਸਿੰਘ ਵਾਲੇ ਤੋਂ ਜੀ।
ਅੱਛਾ ਜੀ।
ਤੇ ਬਾਈ ਆਪਣਾ ਕੋਈ ਅਹ ਲਾਲੀ ਹੈ ਸਾਦਿਕ ਤੋਂ ਜਿਹੜਾ ਜੀ।
ਹਾਂਜੀ।
ਉਹਨਾਂ ਨਾਲ ਹੈਗਾ ਕੋਈ ਜਗ੍ਹਾ ਦਾ ਰੌਲਾ ਜੀ।
ਅੱਛਾ ਜੀ।
ਹਾਂ, ਉਹਨਾਂ ਨੇ ਦੱਸਿਆ ਸੀਗਾ, ਮੈਂ ਕਿਹਾ ਜੀ ਚਲੋ ਆਪਾਂ ਪੜਤਾਲ ਕਰ ਲਈਏ ਦੋਨਾਂ ਧਿਰਾਂ ਤੋਂ, ਤਾਂ ਹੀ ਤੁਹਾਨੂੰ ਕਾਲ ਕੀਤੀ ਸੀਗੀ।
ਨਾ ਬਾਈ ਜੀ, ਰੌਲਾ ਤਾਂ ਕੋਈ ਨਹੀਂ ਗਾ ਜੀ, ਉਹਨੂੰ ਵਹਿਮ ਹੀ ਆ ਕੋਈ।
ਅੱਛਾ ਜੀ, ਨਹੀਂ ਉਹਨਾਂ ਦਾ ਕਹਿਣ ਦਾ ਇਹ ਸੀਗਾ ਕਿ ਵੀ ਮੈਂ ਜਗ੍ਹਾ ਲਈ ਵੀ ਉਹਨਾਂ ਤੋਂ ਜੀ।
ਹਾਂ ਹਾਂ ਹਾਂ, ਲਈ ਆ, ਰਜਿਸਟਰੀ ਹੋਈ ਆ।
ਵੀ ਰਜਿਸਟਰੀ ਹੋਈ ਆ, ਸਾਰਾ ਕੁਝ ਹੋਇਆ। ਉਹ ਉਹ ਆਂਦੇ ਵੀ ਹੁਣ ਅਸੀਂ ਜਗ੍ਹਾ ਵਲਣੀ ਚਾਹੁੰਦੇ ਆ, ਵੀ ਸਾਨੂੰ ਹੁਣ ਵਲ ਨਹੀਂ ਦਿੱਤੀ ਜਾ ਰਹੀ ਗੀ।
ਹਾਂ ਹਾਂ। ਨਹੀਂ ਨਹੀਂ, ਉਹ ਗੱਲ ਨਾ ਐਵੇਂ ਕਿਸੇ ਪਿੱਛੇ ਲੱਗਦਾ ਹੁਣ ਨਾ, ਉਹ ਜਗ੍ਹਾ ਵਾਪਸ ਹੋਣ ਦੀ ਗੱਲ ਹੋ ਗਈ ਸਾਡੀ।
ਹੂੰ।
3 ਲੱਖ ਰੁਪਈਆ ਦੇਣਾ ਉਹਨੂੰ ਹੁਣ।
ਅੱਛਾ ਜੀ।
ਬਾਕੀ ਦੇਣਾ ਜੀ ਆਹ ਝੋਨੇ ਤੋਂ ਬਾਅਦ।
ਅੱਛਾ ਜੀ।
ਤੇ ਉਹਨੂੰ ਮੈਂ ਦਸ ਦਿਨ ਹੋ ਗਏ, ਮੈਂ ਵੀ ਲਾਲੀ ਆਹ ਨਾ ਇੱਟਾਂ ਪਈਆਂ ਜੀ, ਅਸੀਂ ਨਾ ਇੱਕ ਕਮਰਾ ਸੀਗਾ ਉੱਥੇ ਢੱਠਿਆ ਜਾ।
ਹਾਂਜੀ।
ਉਹਦੇ ਚ ਲਾਲੀ ਨੇ ਇੱਟਾਂ ਰੱਖ ਲਈਆਂ ਸੀ।
ਹੂੰ।
ਮੈਂ ਕਿਹਾ ਲਾਲੀ ਇੱਟਾਂ ਜਾਂ ਤਾਂ ਵੀ ਘਰੇ ਲੈ ਗਿਆ ਜਾਂ ਇੱਥੇ ਹੀ ਸਾਡੇ ਘਰੇ ਹੀ ਕਿਸੇ ਪਾਸੇ ਉਹ ਕਮਰਾ ਵਿਹਲਾ ਕਰਾ ਦੇ ਜਗ੍ਹਾ।
ਹਾਂਜੀ।
ਤੇ 3 ਲੱਖ ਲੈ ਲਾ।
ਹੂੰ।
ਉਹਨੂੰ ਪਤਾ ਨਹੀਂ ਕੋਈ ਵਹਿਮ ਹੋ ਗਿਆ ਵੀ ਇੱਟਾਂ ਚੱਕੇ ਤੋਂ ਪਤਾ ਨਹੀਂ ਰਜਿਸਟਰੀ ਨਹੀਂ ਕਰਾਉਣੀ ਜਾਂ ਕੀ ਗੱਲ ਹੋ ਜੂ।
ਹੂੰ ਹੂੰ ਹੂੰ।
ਆਹ ਗੱਲ ਆ ਬਸ, ਸਾਡੇ ਕੰਨੀ 3 ਲੱਖ ਦਾ ਤਿਆਰ ਪਿਆ।
ਨਹੀਂ, ਰਜਿਸਟਰੀ ਤਾਂ ਨਾਲੇ ਹੋਈ ਵੀ ਹੈ ਜੀ ਸਾਰਾ ਕੁਝ।
ਰਜਿਸਟਰੀ ਤਾਂ ਹੋਈ ਹੋਈ ਸੀਗੀ ਹਾਂ। ਉਹ ਫਿਰ ਵਾਪਸ ਹੋਣ ਦੀ ਗੱਲ ਹੋ ਗਈ ਥਾਂ ਹੀ ਸਾਡੇ ਨਾਲ।
ਹਾਂਜੀ। ਨਹੀਂ, ਇਹ ਲਿਖਤੀ ਪੜਤੀ ਹੋਇਆ ਜੀ ਵਾਪਸ ਹੋਣ ਵਾਲਾ ਜਿਹੜਾ?
ਨਹੀਂ ਨਹੀਂ, ਲਿਖਤ ਪੜ੍ਹ ਤਾਂ ਕੋਈ ਨਹੀਂ, ਬਸ ਉਹੀ ਜਾਣ ਪਛਾਣ ਨਹੀਂ ਆ ਵੀ ਮੈਂ ਕਿਹਾ ਵੀ 3 ਲੱਖ ਲੈ ਲਾ ਵੀ ਲਿਖਣ ਨੂੰ ਕਿਹੜਾ ਵੀ ਤੂੰ ਭੱਜਦਾ ਜਾਂ ਮੈਂ ਭੱਜਦਾ। ਬੰਦੇ ਸੀਗੇ ਸਾਹਮਣੇ ਚ ਦੋ ਤਿੰਨ।
ਤੇ ਆ ਚਲੋ ਆਪਾਂ ਜੇ ਬੈਠ ਕੇ ਗੱਲਬਾਤ ਕਰਨੀ ਹੋਵੇ ਜੀ ਕਦੋਂ ਸਮਾਂ ਦੇ ਸਕਦੇ ਹੋ?
ਜਦੋਂ ਮਰਜ਼ੀ ਜੀ।
ਠੀਕ ਹੈ ਜੀ ਮੈਂ ਉਹਨਾਂ ਨਾਲ ਵੀ ਗੱਲ ਕਰ ਲੈਣਾ ਜੀ ਫਿਰ ਆਪਾਂ ਦੋਨੋਂ ਤਰ੍ਹਾਂ ਬੈਠ ਕੇ ਤੇ ਆਪਾਂ
ਹਾਂ, ਆਹੀ ਗੱਲ ਹੋਈ ਸੀ ਉਹਨਾਂ ਕਿਸੇ ਉਹ ਤਾਂ ਕਿਸੇ ਦੇ ਪਿੱਛੇ ਲੱਗ ਜਾਂਦਾ ਵਹਿਮੀ ਆ।
ਨਹੀਂ ਆਪਾਂ ਮੋਰ ਰੂਬਰੀ ਬੈਠ ਕੇ ਗੱਲ ਹੋ ਜੂਗੀ ਜੇ ਕੋਈ ਹੋਇਆ ਆਪਾਂ ਬੈਠ ਕੇ ਕਰੀਏ ਹਾਂ।
ਹਾਂ ਤੇ ਉਹਨੂੰ ਕਿਸੇ ਨੇ ਕਹਿ ਤਾ ਵੀ ਜੇ ਤੂੰ ਇੱਟਾਂ ਚੱਕ ਲਈਆਂ ਪਤਾ ਨਹੀਂ ਫਿਰ ਛੱਡਣਾ ਨਹੀਂ ਜਾਂ ਵੀ ਜਦੋਂ ਰਜਿਸਟਰੀ ਇੱਟਾਂ ਨਾਲ ਕਿਹੜਾ
ਨਹੀਂ ਉਹ ਉਹਦੇ ਉਹਦੇ ਚ ਐ ਹੋ ਜਾਂਦਾ ਨਾ ਜੀ ਚਲੋ ਵੀ ਮੰਨ ਕੇ ਚਲੋ ਪਹਿਲਾਂ ਉਹਨਾਂ ਨੇ ਤੁਹਾਡੇ ਨਾਲ ਮੈਨੂੰ ਉਹਨਾਂ ਨੇ ਦੱਸਿਆ ਵੀ ਸਾਡਾ ਭਰਾਵਾਂ ਵਾਲਾ ਪਿਆਰ ਸੀਗਾ।
ਹਾਂ ਹਾਂ।
ਠੀਕ ਆ ਵੀ 13 14 ਲੱਖ ਦਾ ਸੌਦਾ ਜਿੰਨੇ ਦਾ ਵੀ ਹੋ ਗਿਆ ਚਲੋ ਜਗ੍ਹਾ ਲੈ ਲਈ ਉਹਨੇ ਰਜਿਸਟਰੀ ਕਰਵਾਤੀ ਸਾਰਾ ਕੁਝ ਹੋ ਗਿਆ।
ਹਾਂ।
ਅੱਜ ਰਜਿਸਟਰੀ ਹੋਈ ਤੋਂ ਫੇਰ ਵੀ ਉਹ ਜਗ੍ਹਾ ਦਾ ਵਾਪਸੀ ਵਾਲੇ ਪਾਸੇ ਨੂੰ ਗੱਲ ਜਾ ਰਹੀ ਆ।
ਹਾਂ।
ਠੀਕ ਆ ਜੀ ਬੰਦੇ ਦੇ ਮਨ 'ਚ ਤਾਂ ਆਉਂਦੀ ਆ ਨਾ ਵੀ ਮੈਂ ਤਾਂ ਭਰਾਵਾਂ ਵਾਂਗੂ ਵਰਤਿਆ ਬਈ।
ਹਾਂ।
ਠੀਕ ਆ ਵੀ ਮੈਨੂੰ ਲੋੜ ਸੀਗੀ ਜਗ੍ਹਾ ਦੀ ਮੈਂ ਜਗ੍ਹਾ ਲੈ ਲਈ ਮੇਰੀ ਬੇਨਤੀ ਸੁਣੋ।
ਬਾਈ, ਮੇਰੀ ਗੱਲ ਮੈਂ ਮੰਨਦਾ।